ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ। ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ। ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ। ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ। ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ। ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ। ਆਪ ਜੀ ਦੇ ਨਗਰ ਵਿੱਚ ਹਰ ਤਰ੍ਹਾਂ ਦਾ ਪੁਰਾਣਾ ਕਬਾੜ ਅਤੇ ਵਾਲ ਖਰੀਦਣ ਵਾਸਤੇ ਆਏ ਹਾਂ। ਟੁੱਟਿਆ ਭੱਜਿਆ ਹਰ ਤਰ੍ਹਾਂ ਦਾ ਪੁਰਾਣਾ ਕਬਾੜ, ਟੁੱਟਿਆ ਭੱਜਿਆ ਲੋਹਾ, ਪੁਰਾਣਾ ਪਲਾਸਟਿਕ।
ਉੱਠਦੇ ਬਹਿੰਦੇ ਸ਼ਾਮ ਸਵੇਰੇ ਗੀਤ ਇਸ਼ਕ ਦੇ ਗਾਉਨੇ ਆਂ, ਇੰਜ ਲੱਗਦਾ ਏ ਸੱਚੀ ਤੇਰੇ ਕਰਕੇ ਯਾਰ ਜਿਉਨੇ ਆਂ। ਉੱਠਦੇ ਬਹਿੰਦੇ ਸ਼ਾਮ ਸਵੇਰੇ ਗੀਤ ਇਸ਼ਕ ਦੇ ਗਾਉਨੇ ਆਂ, ਇੰਜ ਲੱਗਦਾ ਏ ਸੱਚੀ ਤੇਰੇ ਕਰਕੇ ਯਾਰ ਜਿਉਨੇ ਆਂ। ਪਤਾ ਨਹੀਂ ਕੀ ਕਰ ਗਏ ਹੇਰਾ ਫੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ।
ਮੈਂ ਤਾਂ ਸੱਚੇ ਦਿਲ ਤੋਂ ਸੱਜਣਾ ਜਾਣ ਲਿਆ ਏ ਰੱਬ ਤੈਨੂੰ, ਆਖੇ ਭਾਵੇਂ ਕੁਝ ਵੀ ਦੁਨੀਆ ਭੋਰਾ ਨਹੀਂ ਪਰਵਾਹ ਮੈਨੂੰ। ਮੈਂ ਤਾਂ ਸੱਚੇ ਦਿਲ ਤੋਂ ਸੱਜਣਾ ਜਾਣ ਲਿਆ ਏ ਰੱਬ ਤੈਨੂੰ, ਆਖੇ ਭਾਵੇਂ ਕੁਝ ਵੀ ਦੁਨੀਆ ਭੋਰਾ ਨਹੀਂ ਪਰਵਾਹ ਮੈਨੂੰ। ਇਸ਼ਕ ਤੇਰੇ ਨੇ ਦਿੱਤੀ ਬੜੀ ਦਲੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਐਸਾ ਕੋਈ ਪਲ ਨਹੀਂ ਹੁੰਦਾ ਜਿਸ ਵਿੱਚ ਤੇਰਾ ਜ਼ਿਕਰ ਨਹੀਂ, ਤੇਰੇ ਸਿਰ ਤੇ ਉੱਡਦੇ ਫਿਰਦੇ ਕਿਸੇ ਗੱਲ ਦੀ ਫਿਕਰ ਨਹੀਂ। ਐਸਾ ਕੋਈ ਪਲ ਨਹੀਂ ਹੁੰਦਾ ਜਿਸ ਵਿੱਚ ਤੇਰਾ ਜ਼ਿਕਰ ਨਹੀਂ, ਤੇਰੇ ਸਿਰ ਤੇ ਉੱਡਦੇ ਫਿਰਦੇ ਕਿਸੇ ਗੱਲ ਦੀ ਫਿਕਰ ਨਹੀਂ। ਤੇਰੇ ਬਿਨ ਤਾਂ ਢਾਹ ਬੈਠੇ ਸੀ ਢੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਤੂੰ ਬਾਬਾ ਸੋਹਣਿਆਂ ਤੋਂ ਸੋਹਣਾ, ਮੇਰੀ ਅੱਖ ਦਾ ਤਾਰਾ ਵੇ, ਐਡੀ ਵੱਡੀ ਦੁਨੀਆ ਵਿੱਚ ਮੇਰਾ ਤੂੰ ਇੱਕ ਸਹਾਰਾ ਵੇ। ਤੂੰ ਬਾਬਾ ਸੋਹਣਿਆਂ ਤੋਂ ਸੋਹਣਾ, ਮੇਰੀ ਅੱਖ ਦਾ ਤਾਰਾ ਵੇ, ਐਡੀ ਵੱਡੀ ਦੁਨੀਆ ਵਿੱਚ ਮੇਰਾ ਤੂੰ ਇੱਕ ਸਹਾਰਾ ਵੇ। ਫਿਰਦੀ ਭਾਵੇਂ ਦੁਨੀਆ ਤੁਰੀ ਬਥੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਦਿਸਦੀ ਤੇਰੀ ਵੇ ਸੱਜਣਾ।
ਉੱਠਦੇ ਬਹਿੰਦੇ ਸ਼ਾਮ ਸਵੇਰੇ ਗੀਤ ਇਸ਼ਕ ਦੇ ਗਾਉਨੇ ਆਂ, ਇੰਜ ਲੱਗਦਾ ਏ ਸੱਚੀ ਤੇਰੇ ਕਰਕੇ ਯਾਰ ਜਿਉਨੇ ਆਂ। ਉੱਠਦੇ ਬਹਿੰਦੇ ਸ਼ਾਮ ਸਵੇਰੇ ਗੀਤ ਇਸ਼ਕ ਦੇ ਗਾਉਨੇ ਆਂ, ਇੰਜ ਲੱਗਦਾ ਏ ਸੱਚੀ ਤੇਰੇ ਕਰਕੇ ਯਾਰ ਜਿਉਨੇ ਆਂ। ਪਤਾ ਨਹੀਂ ਕੀ ਕਰ ਗਏ ਹੇਰਾ ਫੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਮੈਂ ਤਾਂ ਸੱਚੇ ਦਿਲ ਤੋਂ ਸੱਜਣਾ ਜਾਣ ਲਿਆ ਏ ਰੱਬ ਤੈਨੂੰ, ਆਖੇ ਭਾਵੇਂ ਕੁਝ ਵੀ ਦੁਨੀਆ ਭੋਰਾ ਨਹੀਂ ਪਰਵਾਹ ਮੈਨੂੰ। ਮੈਂ ਤਾਂ ਸੱਚੇ ਦਿਲ ਤੋਂ ਸੱਜਣਾ ਜਾਣ ਲਿਆ ਏ ਰੱਬ ਤੈਨੂੰ, ਆਖੇ ਭਾਵੇਂ ਕੁਝ ਵੀ ਦੁਨੀਆ ਭੋਰਾ ਨਹੀਂ ਪਰਵਾਹ ਮੈਨੂੰ। ਇਸ਼ਕ ਤੇਰੇ ਨੇ ਦਿੱਤੀ ਬੜੀ ਦਲੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਐਸਾ ਕੋਈ ਪਲ ਨਹੀਂ ਹੁੰਦਾ ਜਿਸ ਵਿੱਚ ਤੇਰਾ ਜ਼ਿਕਰ ਨਹੀਂ, ਤੇਰੇ ਸਿਰ ਤੇ ਉੱਡਦੇ ਫਿਰਦੇ ਕਿਸੇ ਗੱਲ ਦੀ ਫਿਕਰ ਨਹੀਂ। ਉੱਡਦੇ ਫਿਰਦੇ ਕਿਸੇ ਗੱਲ ਦੀ ਫਿਕਰ ਨਹੀਂ। ਐਸਾ ਕੋਈ ਪਲ ਨਹੀਂ ਹੁੰਦਾ ਜਿਸ ਵਿੱਚ ਤੇਰਾ ਜ਼ਿਕਰ ਨਹੀਂ, ਤੇਰੇ ਸਿਰ ਤੇ ਉੱਡਦੇ ਫਿਰਦੇ ਕਿਸੇ ਗੱਲ ਦੀ ਫਿਕਰ ਨਹੀਂ। ਤੇਰੇ ਬਿਨ ਤਾਂ ਢਾਹ ਬੈਠੇ ਸੀ ਢੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ।
ਤੂੰ ਬਾਬਾ ਸੋਹਣਿਆਂ ਤੋਂ ਸੋਹਣਾ, ਮੇਰੀ ਅੱਖ ਦਾ ਤਾਰਾ ਵੇ। ਐਡੀ ਵੱਡੀ ਦੁਨੀਆ ਵਿੱਚ ਮੇਰਾ ਤੂੰ ਇੱਕ ਸਹਾਰਾ ਵੇ। ਤੂੰ ਬਾਬਾ ਸੋਹਣਿਆਂ ਤੋਂ ਸੋਹਣਾ, ਮੇਰੀ ਅੱਖ ਦਾ ਤਾਰਾ ਵੇ। ਐਡੀ ਵੱਡੀ ਦੁਨੀਆ ਵਿੱਚ ਮੇਰਾ ਤੂੰ ਇੱਕ ਸਹਾਰਾ ਵੇ। ਫਿਰਦੀ ਭਾਵੇਂ ਦੁਨੀਆ ਤੁਰੀ ਬਥੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਇਸ਼ਕ ਤੇਰੇ ਨੇ ਮੱਤ ਮਾਰਤੀ ਮੇਰੀ ਵੇ ਸੱਜਣਾ, ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ। ਹਰ ਸ਼ੈ ਵਿੱਚ ਹੁਣ ਸੂਰਤ ਦਿਸਦੀ ਤੇਰੀ ਵੇ ਸੱਜਣਾ।